ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ کارਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਥੀਟ ਕੇ ਇਤਿਹਾਸ ਰਚਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਹੀ ਵਾਲੀ ਸਰਕਾਰ ਨੇ 1080 ਕਰੋੜ ਰੁਪਏ ਦੀ ਲਾਗਤ ਨਾਲ 540 ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ ਨਜ਼ਰ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਟੀ ਜੇ ਗੁਰੂ ਸਾਹਿਬ ਦੇ ਨਾਮ ਉੱਤੇ ਸ਼੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ ਇਸ ਥਰਮਲ ਪਲਾਂਟ ਦੀ ਸਮਰੱਥਾ 61% ਦੀ ਸੀ ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ 34% ਤੱਕ ਦੀ ਹੀ ਵਰਤੋਂ ਹੁੰਦੀ ਸੀ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਹੋਰ ਫਾਇਦਾ ਹੋਊਗਾ ਕੋਲਾ ਆਪਣੇ ਕੋਲੇ ਆਮ ਹੈ ਆਪਾਂ ਨੇ ਕੋਲੇ ਦੀ ਖਾਨ ਚਲਾ ਲਈ ਕੋਲਾ ਆਪਣੇ ਕੋਲੇ ਆਮ ਐ ਇਸੇ ਕਰਕੇ ਤੁਹਾਨੂੰ ਮੈਂ ਬ੍ਰਾਂਡ ਖਰੀਦ ਲਿਆ ਹੁਣ ਤਿੰਨ ਆਪਣੇ ਹੋਗੇ ਦੋ ਨੇ ਪ੍ਰਾਈਵੇਟ ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋ ਗਏ ਮੂਡ ਦੱਸਿਓ ਫੇ ਖਰੀਦ ਲਾਂਗੇ ਪਹਿਲੀ ਵਾਰ ਹੋਇਆ ਹੈ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕਿਉਂਕਿ ਨੀਅਤ ਸਾਫ਼ ਹੈ ਕੀ ਹੈ ਲੜਕੀ ਇੱਥੇ ਆਈ ਹੈ ਹਾਂ ਤੇ ਮੈਂ ਲੜਕੀ ਕੋਲ ਆਈ ਆ ਅੱਛਾ ਤੇ ਕਿੰਦਾ ਦੇ ਹਾਲਾਤ ਕਿੰਦਾ ਦੇ ਹਾਲਾਤ ਦਾ ਬਹੁਤ ਮਾੜੇ ਨੇ ਅੰਦਰ ਚ ਪਾਣੀ ਲਗਾ ਫਿਰਦਾ ਤਿੰਨ ਚਾਰ ਚਾਰ ਫੁੱਟ ਹੈ ਚਾਰ ਚਾਰ ਫੁੱਟ ਤੇ ਬਸ ਉੱਤੇ ਸਮਾਨ ਪਿਆ ਰਸਨ ਜਿੰਨੇ ਪੈਣ ਪਾਈ ਦਿੱਤੀ ਜਾਂਦੇ ਨੇ ਸਰਕਾਰ ਵੱਲੋਂ ਆ ਰਿਹਾ ਹਾਂ ਸਰਕਾਰ ਵੱਲੋਂ ਆ ਰਿਹਾ ਹੈ ਰਾਸਨ ਸਰਕਾਰ ਵੱਲੋਂ ਹਾਂ ਜੀ ਤੇ ਕਿੰਦਾ ਕਿੱਲਾ ਘਰਸਨ ਮਿਲਦਾ ਪਿਆ ਰਸਨ ਵੀ ਘਰਾਂ ਦੇ ਸਾਹ ਤੇ ਮਿਲੀ ਜਾਂਦਾ ਹੈ ਦੇ ਕੋਈ ਵਿੱਚ ਕੋਈ 10-10 ਕਿਲੋ ਆਟਾ ਹੈ ਕੋਈ ਖਾਂਡੇ ਕੋਈ ਪੱਤੀ ਕੋਈ ਤੇਲ ਕੋਈ ਤੇਲ ਨੂੰ ਜਗ੍ਹਾ ਜੁਗਾ ਦਿੱਤੀ ਨਾਲੇ ਤੇ ਰਹਿਣ ਨੂੰ ਜਗ੍ਹਾ ਨਹੀਂ ਹੈਗੀ ਤੇ ਉੱਤੇ ਮੰਝੇ ਖੜੇ ਕਰਕੇ ਤੇ ਉੱਤੇ ਤਰਪੈਲਾ ਪਾ ਕੇ ਬੈਠੇ ਉੱਤੇ ਛੱਤਾਂ ਤੇ ਬੈਠੇ ਕੋਠੀਆਂ ਤੇ ਸਰਵੇੜੇ ਵੜ ਜੀ ਤੇ ਆਤਮਾ ਸਿੰਘ ਜੀ ਜੀ ਗੱਲ ਕਰੇ ਜਿਸ ਤਰੀਕੇ ਨਾਲ ਬਾੜ ਆਈ ਹੈ ਪਾਣੀਆਂ ਪਾ ਦੇਖ ਰਹੇ ਬਹੁਤ ਜ਼ਿਆਦਾ ਕਰ ਰਹੇ ਹਾਂਜੀ ਹਾਂਜੀ ਕਿੱਦਾਂ ਹਾਲਾਤ ਪਿੰਡ ਦੇ ਰਾਤ ਬਹੁਤ ਹਾਲਾਤ ਕਿੱਦਾਂ ਰਾਤ ਬਹੁਤ ਮਾਰੇ ਆ ਜੀ ਚਾਰ ਪੰਜ ਪਾਈ ਫੁੱਟ ਪਾਣੀ ਘਰਾਂ ਫਿਰਦਾ ਕੋਈ ਸਮਾਨ ਉੱਤੇ ਰੱਖੇ ਬਿੜਾ ਪੇਟੀਆਂ ਕੋਈ ਚੱਕ ਕੇ ਬਾਹਰ ਲੈ ਗਿਆ ਮਾਲ ਡੰਗਰ ਬਣਦੇ ਬੰਨੇ ਹੋਇਆ ਮੀ ਬਾਰਿਛ ਬਹੁਤ ਪੈ ਰਹੀ ਆ ਸਾਡਾ ਬਹੁਤ ਮੰਦਾ ਹਾਲ ਹੈ ਨੇ ਹੁਣ ਤੁਸੀਂ ਸਾਰੇ ਬੰਦੇ ਉੱਤੇ ਬੰਦੇ ਬੈਠੇ ਨੇ ਕੋਈ ਕੋਈ ਕਾਰ ਵਿੱਚ ਵੀ ਪਰ ਦੇ ਨੇ ਆ ਵੀ ਕਾਫੀ ਮੀਂਹ ਪੈ ਰਿਹਾ ਹਾਂ ਹਾਂ ਜੀ ਕਾਫੀ ਬਹੁਤ ਸਾਡਾ ਵੀ ਬਹੁਤ ਬੁਰਾ ਮੰਦਾ ਹਾਲ ਆ ਉਸ ਦਾ ਬਹੁਤ ਮੰਦਾ ਹਾਲ ਹੈ ਜੀ ਆ ਦਾ ਮੰਦਾ ਬਹੁਤ ਹਾਲ ਆ ਅਸੀਂ ਤਾਂ ਬਹੁਤ ਐ ਮਜਬੂਰੀ ਕਰਦੇ ਪੈ ਜੀ ਕੀ ਕਰੀਏ ਦੱਸੋ ਸਰਕਾਰ ਸਰਕਾਰ ਵੱਲੋਂ ਕੋਈ ਇੱਕੋ ਜਿਹੀ ਚੀਜ਼ ਮੇਰੀ ਕੋਈ ਆ ਪਾਰਟੀ ਆਈ ਸੀ ਉਹ ਸਾਨੂੰ ਰੈਸ਼ਨ ਧਾਰਕਾ ਦਿੱਤੀ ਜ ਨੇ ਪੈਨਗਾਰਡਾ ਧਾਰਕ ਹੋਵੇ ਜਾਂ ਰੈਸ਼ਨ ਗਾਰਡ ਹੋਵੇ ਸਾਡੇ ਫਸਲ ਜਿਹੜੀ ਹੋਈ ਆ ਸਾਰੀ ਤਬਾਹ ਹੋ ਗਈ ਹੈ ਜੀ ਪਾਣੀ ਉਹਨਾਂ ਦਾ ਦਾਦਾ ਫਟ ਉੱਤੇ ਪਾਣੀ ਫਿਰਦਾ ਕੀੜਾ ਹੈ ਤੁਹਾਡਾ ਜਸਵੰਤ ਸਿੰਘ ਜਸਵੰਤ ਸਿੰਘ ਕਿਹੜੇ ਪਿੰਡ ਤੋਂ ਹੋਗੇ ਸੰਘੇੜੇ ਪਿੰਡ ਤੋਂ ਸੰਘੇੜੇ ਪਿੰਡ ਤੋਂ ਜਸਵੰਤ ਸਿੰਘ ਜੀ ਕਿੰਦਾ ਦੇ ਹਾਲਾਤ ਆ ਗਏ ਨੇ ਹਾਲਾਤ ਤਾਂ ਬਹੁਤ ਬੁਰੇ ਆ ਜੀ ਬਹੁਤ ਮਾੜੇ ਹਾਲਾਤ ਆ ਬਹੁਤ ਮਾੜੇ ਹਾਂ ਜੀ ਦੋਵੇਂ ਪਿੰਡ ਆ ਦੋਬੇ ਜੀ ਨੇ ਕਰ ਜਾ ਤੇ ਕਿੰਨੇ ਕੁ ਲੋਕ ਘੋੜੇ ਅੰਦਰ ਜਿਹੜੇ ਫਸੇ ਹੋਏ ਨੇ ਅੰਦਰ 100 ਕੁ ਘਰ ਹੈਗਾ ਜੀ 100 ਘਰ ਹੈਗਾ ਸਾਰਾ ਪਾਣੀ ਦੇ ਵਿੱਚ ਹੀ ਹੈ ਪਾਣੀ ਜੀ ਹੈ ਜੀ ਘਰ-ਬਾਰ ਆ ਗਏ ਜੇ ਕੋ ਇੱਧਰ ਘਰ ਬੈਠੇ ਉਹਨਾਂ ਦੀ ਫਸਲવાડી ਇੱਧਰ ਹੀ ਹੈ ਸਾਰੀ ਅੱਛਾ ਜੋ ਜ਼ਮੀਨ ਸਾਰਾ ਪੱਠਾ ਡੱਠਾ ਇੱਧਰ ਹੀ ਹੈ ਤੇ ਕੁਝ ਰਾਸ਼ਨ ਸਰਕਾਰ ਵੱਲੋਂ ਕਿਤਾ ਮਿਲ ਰਿਹਾ ਹੈ ਸਰਕਾਰ ਵੱਲੋਂ ਫੀਡ ਆ ਰਹੀ ਜੀ ਫੀਡ ਆ ਰਹੀ ਹੈ ਜੀ ਹਾਂਜੀ ਹਾਂਜੀ ਤੇ ਉਹ ਦੂਜਾ ਰਾਸ਼ਨ ਵਗੈਰਾ ਦੂਜਾ ਰਾਸ਼ਨ ਵੀ ਚਲੋ ਆਏਗਾ ਜੇ ਤਾਂ ਅੱਜ ਨਹੀਂ ਆਇਆ ਆਊਗਾ ਕਿ ਕਿਤਾ ਦੇ ਕੇ ਮੇਰੇ ਰਾਸ਼ਨ ਤੁਹਾਨੂੰ ਇਹ ਕਾਟਾਂ ਦੇ ਦੇ ਰਹੀ ਆ ਆਧਾਰ ਕਾਟਾਂ ਤੇ ਆਧਾਰ ਕਾਟਾਂ ਤੇ ਤੇ ਸਿਸਟਮ ਵਧੀਆ ਤੁਹਾਨੂੰ ਲੱਗਦਾ ਹਾਂ ਬਹੁਤ ਵਧੀਆ ਬਹੁਤ ਜਿਆਦਾ ਤਰ੍ਹਾਂ ਦਾ ਰੌਲਾ ਰੱਪਾ ਪੈਂਦਾ ਬਹੁਤ ਵਧੀਆ ਗੱਲ ਗਈ ਆ ਕਿੱਥੋਂ ਦਾ ਰਹਿਣ ਵਾਲਾ ਸੰਘੇੜਾ ਪਿੰਡ ਮੋਗਾ ਜ਼ਿਲ੍ਹਾ ਪਿੰਡ ਦਾ ਹਾਲਤ ਕਿਸ ਤਰ੍ਹਾਂ ਹੈ ਬਹੁਤ ਖਾਸਾ ਹਾਲਤ ਹੈ ਪਾਣੀ ਬਹੁਤ ਜ਼ਿਆਦਾ ਹੈ ਤੁਸੀਂ ਅੰਦਰੋਂ ਆਏ ਹੋ ਪਾਣੀ ਦੇ ਵਿੱਚੋਂ ਕਿੰਨਾ ਪਾਣੀ ਅੰਦਰ ਸਾਡੇ ਕਮਰਿਆਂ ਦੇ ਵਿੱਚ ਪੈਣ ਸਾਡੇ 3 ਫੁੱਟ 4 ਫੁੱਟ ਆਹੋ ਮੈਂ ਦਾਮ ਜਾਣੀਆ ਝਾਮ ਲੈ ਲੈਣ ਸਮਾਨ ਅਸੀਂ ਟੰਗਿਆ ਉੱਪਰ ਛੱਡਦੇ ਸਾਡੇ ਜਾ ਕੇ ਦੇਖਣੋ ਤੁਸੀਂ ਹਾਲਤ ਬਹੁਤ ਖਰਾਬ ਹਾਲਤ ਤੁਸੀਂ ਬੇੜੀ ਦੇ ਵਿੱਚ ਨਹੀਂ ਆਏ ਤੈਰ ਕੇ ਆਏ ਹੋ ਕਾਰਨ ਕਿ ਰਿਆ ਉਹ ਬੇੜੀ ਬੇੜੀਆਂ ਇੱਧਰ ਆਈਆਂ ਸਮਾਨ ਕੱਢੀ ਜਾਂਦੇ ਲੋਕ ਇਸ ਕਰਕੇ ਫਿਰ ਮੈਂ ਕਿੱਬ ਚੱਲ ਤਰ ਕੇ ਆਈ ਨੇ ਤੇ ਲਾਈਫ ਸੇਫਟੀ ਜੈਕਟ ਪ੍ਰਸ਼ਾਸਨ ਵੱਲੋਂ ਦਿੱਤੀ ਜੀ ਤੁਹਾਨੂੰ ਹਾਂਜੀ ਕਿੰਨੀ ਇੱਕ ਜੱਟਾਂ ਆਈਆਂ ਸੀ ਦੋ ਚਾਰ ਆਈਆਂ ਸੀ ਕਿਸੇ ਕੋਲ ਸੀਗੀ ਮੈਂ ਤਾਂ ਕਿਸੇ ਕੋਲ ਲੈ ਕੇ ਆਇਆ ਹਾਂ ਹਾਂਜੀ ਅੱਛਾ ਇਹ ਪਾ ਕੇ ਤੁਸੀਂ ਪਾਣੀ 'ਚ ਇੱਧਰ ਆ ਰਹੇ ਹੋ ਹਾਂਜੀ ਮੈਨੂੰ ਤਰਨਾ ਆਉਂਦਾ ਹੋਰ ਕਿਸੇ ਦੇ ਵਸਦਾ ਨਹੀਂ ਕੰਮ ਹੋਰ ਕਿਸੇ ਨੂੰ ਨਹੀਂ ਵੜਨਾ ਚਾਹੀਦਾ ਪਾਣੀ ਦੇ ਵਿੱਚ ਸਮੇ ਨੂੰ ਤਰਨਾ ਆਉਂਦਾ ਕਰਕੇ ਮੈਂ ਰਿਸਕ ਲਿਆ ਕਿੰਨਾ ਪਾਣੀ ਇੱਥੇ ਕਿੰਨਾ ਗੁੰਗਾ ਇੱਥੇ 15 ਫੁੱਟ ਹੈ ਜੀ ਪਿੰਡ ਦੇ ਅੰਦਰ ਪੈਟ ਦੇ ਵਿੱਚ ਸਾਰੇ ਦੇ तकरीबन ਪੈ ਗਿਆ ਕੋਈ ਵਿਰ ਲੈ ਗਿਆ ਜਿਹੜਾ ਉੱਚਾ ਘਰ ਹੈ ਉਹ ਦੇ ਵਿੱਚ ਹੈ ਨਹੀਂਗਾ ਬਾਕੀ ਸਾਰੇ ਘਰਾਂ ਚ ਕੇ ਦੇ ਦਾਣੇ ਖਰਾਬ ਹੋ ਗਏ ਕਈਆਂ ਦਾ ਸਮਾਨ ਭਿੱਜ ਗਿਆ ਪਾਣੀ ਵਧ ਰਿਹਾ ਹਾਂ ਜੀ ਪਾਣੀ ਵਧ ਰਿਹਾ ਤੁਸੀਂ ਦੇਖ ਸਕਦੇ ਜੀ ਬਲਵੀਰ ਸਿੰਘ ਬਲਵੀਰ ਸਿੰਘ ਕਿਹੜੇ ਪਿੰਡ ਤੋਂ ਹੋ ਕੇ ਤੁਸੀਂ ਕਿਹੜੇ ਤੋਂ ਕਿਹੜੇ ਦੇ ਕੀ ਹਾਲਾਤ ਨੇ ਇਸ ਵੇਲੇ ਬਹੁਤ ਮੰਦਾ ਜੀ ਪਾਣੀ ਦੀ ਗੱਲ ਕਰੀਏ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਬਹੁਤ ਕੁਝ ਨਹੀਂ ਬਚੀ ਕੋਈ ਜੀ ਨਾ ਜੀ ਕਿੰਨਾ ਕਿੰਨਾ ਪਾਣੀ ਅਫਲ ਕਰਾ ਜਾ ਗਿਆ ਹੈ 50 ਚਰ ਫਟਕਾ 50 ਚਰ ਫਟਕਾ ਹਾਂਜੀ ਤੇ ਕਿੱਦਾਂ ਫਿਰ ਤੁਹਾਨੂੰ ਬਾਹਰ ਕੱਢ ਲਿਆ ਪਿੰਡ ਤੋਂ ਹਾਂਜੀ ਬਾਹਰ ਸਾਨੂੰ ਬਾਹਰ ਕੱਢ ਲਿਆ ਪਿੰਡ ਦਾ ਬਾਹਰ ਆ ਗਏ ਬੜੀਆਂ ਨੇ ਹਾਂਜੀ ਤੇ ਤੁਸੀਂ ਬਾਦੇ ਬੈਠੇ ਹੋ ਹਾਂਜੀ ਤੁਸੀਂ ਬਾਣ ਤੇ ਜੇ ਰਾਸ਼ਦ ਦੀ ਗੱਲ ਕਰੀਏ ਤਾਂ ਰਾਸ਼ਦ ਮਿਲ ਰਿਹਾ ਸਰਕਾਰ ਵੱਲੋਂ ਹਾਂਜੀ ਮਿਲ ਰਿਹਾ ਜੀ ਆਧਾਰ ਕਾਰਡ ਤੇ ਮਿਲ ਜਾਂਦਾ ਹੈ ਆਧਾਰ ਕਾਰਡ ਤੇ ਹਾਂਜੀ ਤੇ ਕਿਵੇਂ ਲੱਗਦੀ ਹੈ ਜਦੋਂ ਸਾਰੀਆਂ ਚੀਜ਼ਾਂ ਮਿਲ ਰਹੀਆਂ ਸਰਕਾਰ ਵੱਲੋਂ ਬੜੀਆਂ ਤਾਂ ਕਿਵੇਂ ਬੜੀਆਂ ਵਧੀਆਂ ਲੰਗੀਆਂ ਬਹੁਤ ਚੰਗੀ ਗੱਲ ਹੈ ਹਾਂਜੀ ਮੈਂ ਮੇਰੀ ਲੜਕੀ ਹੈ ਲੜਕੀ ਇੱਥੇ ਆਈ ਹੈ ਹਾਂ ਤੇ ਮੈਂ ਲੜਕੀ ਕੋਲ ਆਈ ਆ ਅੱਛਾ ਤੇ ਕਿੱਦਾਂ ਦੇ ਹਾਲਾਤ ਕਿੱਦਾਂ ਦੇ ਹਾਲਾਤ ਬਹੁਤ ਮਾੜੇ ਨੇ ਇੰਦਰ ਵਿੱਚ ਪਾਣੀ ਲੱਗਾ ਫਿਰਦਾ 3-4-4 ਫੁੱਟ ਤੇ ਬਸ ਉੱਤੇ ਸਮਾਨ ਪਿਆ ਰਸਣ ਜਿੰਨੇ ਪੈਣ ਭਾਈ ਦਿੱਤੀ ਜਾਂਦੇ ਨੇ ਸਰਕਾਰ ਵੱਲੋਂ ਆ ਰਿਹਾ ਹਾਂ ਸਰਕਾਰ ਵੱਲੋਂ ਆ ਰਿਹਾ ਹੈ ਰਾਸ਼ਨ ਸਰਕਾਰ ਵੱਲੋਂ ਹਾਂ ਜੀ ਤੇ ਕਿੱਦਾਂ ਕਿੱਲਾ ਘਰਾਸਲ ਮਿਲਦਾ ਪਿਆ ਰਸਣ ਵੀ ਘਰਾਂ ਦੇ ਸਾਹ ਤੇ ਮਿਲ ਜਾਂਦਾ ਹੈ ਦੇ ਕੋਈ ਵਿੱਚ ਕੋਈ 10-10 ਕਿਲੋ ਆਟਾ ਹੈ ਕੋਈ ਖਾਂਡੇ ਕੋਈ ਪੱਤੀ ਕੋਈ ਤੇਲ ਕੋਈ ਤੇਲ ਨੂੰ ਜਗ੍ਹਾ ਜੁਗਾ ਦਿੱਤੀ ਨਾਲੇ ਤੇ ਰਹਿਣ ਨੂੰ ਜਗ੍ਹਾ ਨਹੀਂ ਹੈਗੀ ਤੇ ਉੱਤੇ ਮੰਝੇ ਖੜੇ ਕਰਕੇ ਤੇ ਉੱਤੇ ਤਰਪੈਲਾ ਪਾ ਕੇ ਬੈਠੇ ਉੱਤੇ ਛੱਤਾਂ ਤੇ ਬੈਠੇ ਕੋਠੀਆਂ ਤੇ ਸਰਰੇੜੇ ਵੜ ਜੀ ਤੇ ਆਤਮਾ ਸਿੰਘ ਜੀ ਜੀ ਗੱਲ ਕਰੇ ਜਿਸ ਤਰੀਕੇ ਨਾਲ ਬਾੜ ਆਈ ਹੈ ਪਾਣੀਆਂ ਪਾ ਦੇਖ ਰਹੇ ਬਹੁਤ ਜ਼ਿਆਦਾ ਕਰਾ ਹਾਂਜੀ ਹਾਂਜੀ ਕਿੱਦਾਂ ਹਾਲਾਤ ਪਿੰਡ ਰਾਤ ਬਹੁਤ ਹਾਲਾਤ ਕਿੱਦਾਂ ਰਾਤ ਬਹੁਤ ਮਾਰੇ ਆ ਜੀ ਚਾਰ ਪੰਜ ਪਾਈ ਫੁੱਟ ਪਾਣੀ ਘਰਾ ਫਿਰਦਾ ਕੋਈ ਸਮਾਨ ਉੱਤੇ ਰੱਖੇ ਬਿੜਾ ਪੇਟੀਆਂ ਕੋਈ ਚੱਕ ਕੇ ਬਾਹਰ ਲੈ ਗਿਆ ਮਾਲ ਡੰਗਰ ਬਣਦੇ ਬੰਨੇ ਹੋਇਆ ਮੀ ਬਾਰਛ ਬਹੁਤ ਪੈ ਰਹੀ ਆ ਸਾਡਾ ਬਹੁਤ ਮੰਦਾ ਹਾਲ ਨੇ ਹੁਣ ਤੁਸੀਂ ਸਾਰੇ ਬੰਦ ਉੱਤੇ ਆ ਬੰਦੇ ਬੈਠੇ ਕੋਈ ਕੋਈ ਕਾਰ ਵਿੱਚ ਵੀ ਆ ਗਏ ਆ ਕਾਫੀ ਮੀਂਹ ਪੈ ਰਿਹਾ ਹਾਂ ਜੀ ਆ ਕਾਫੀ ਸਾਡਾ ਹੀ ਬਹੁਤ ਬੁਰਾ ਮੰਦਾ ਹਾਲ ਆ ਉਸ ਦਾ ਬਹੁਤ ਮੰਦਾ ਹਾਲ ਆ ਜੀਆਂ ਦਾ ਮੰਦਾ ਬਹੁਤ ਹਾਲ ਆ ਅਸੀਂ ਤਾਂ ਬਹੁਤ ਐ ਮਜਬੂਰੀ ਕਰਦੇ ਪਏ ਜੀ ਕੀ ਕਰੀਏ ਦੱਸੋ ਸਰਕਾਰ ਸਰਕਾਰ ਵੱਲੋਂ ਕੋਈ ਕੁਛ ਨਹੀਂ ਸਰਚੀ ਮੇਰੀ ਕੋਈ ਆ ਪਾਰਟੀ ਆਈ ਸੀ ਉਹ ਸਾਨੂੰ ਰੈਸ਼ਨ ਆਧਾਰ ਕਾਟਣ ਦਿੱਤੀ ਜਣੇ ਪੈਨ ਕਾਰਡ ਦਾ ਆਧਾਰ ਕਾਟੋ ਵੀ ਰੈਸ਼ਨ ਕਾਰਡ ਹੋ ਵੀ ਸਾਡੇ ਫਸਲ ਜਿਹੜੀ ਹੋਈ ਆ ਸਾਰੀ ਤਬਾਹ ਹੋ ਗਈ ਹੈ ਪਾਣੀ ਲੜਦਾ ਦਾ ਦਾ ਫਟ ਉੱਤੇ ਪਾਣੀ ਫਿਰਦਾ ਕੀੜਾ ਹੈ ਤੁਹਾਡਾ ਜਸਵੰਤ ਸਿੰਘ ਜਸਵੰਤ ਸਿੰਘ ਕਿਹੜੇ ਪਿੰਡ ਤੋਂ ਹੋਗੇ ਸੰਘੇੜੇ ਪਿੰਡ ਤੋਂ ਸੰਘੇੜੇ ਪਿੰਡ ਤੋਂ ਜਸਵੰਤ ਸਿੰਘ ਜੀ ਕਿੰਦਾ ਦੇ ਹਾਲਾਤ ਹੈ ਗਰੇ ਹਾਲਾਤ ਤਾਂ ਬਹੁਤ ਬੁਰੇ ਆ ਜੀ ਮੌਤ ਮਾਰੇ ਹਾਲਾਤ ਆ ਬਹੁਤ ਮਾਰੇ ਹਾਂ ਜੀ ਦੋਵੇਂ ਪਿੰਡ ਆ ਡੋਬੇ ਜੀ ਨੇ ਕੰਮ ਕਰ ਜਾ ਤੇ ਕਿੰਨੇ ਕੁ ਲੋਕ ਖੂੜ ਦੇ ਅੰਦਰ ਜਿਹੜੇ ਫਸੇ ਹੋਏ ਨੇ ਅੰਦਰ 100 ਕੁ ਘਰ ਹੈਗਾ ਜੀ 100 ਘਰ ਹੈਗਾ ਸਾਰਾ ਪਾਣੀ ਦੇ ਵਿੱਚ ਹੀ ਹੈ ਪਾਣੀ ਜੀ ਹੈ ਜੀ ਘਰ-ਬਾਰ ਆ ਗਏ ਦੇਖੋ ਇੱਧਰ ਘਰ ਬੈਠੇ ਉਹਨਾਂ ਦੀ ਫਸਲવાડી ਇੱਧਰ ਹੀ ਹੈ ਸਾਰੀ ਅੱਛਾ ਜੋ ਜ਼ਮੀਨ ਸਾਰਾ ਪੱਠਾ ਡੱਠਾ ਇੱਧਰ ਹੀ ਹੈ ਤੇ ਕੁਝ ਰਾਸ਼ਨ ਸਰਕਾਰ ਵੱਲੋਂ ਕਿਤਾ ਮਿਲ ਰਿਹਾ ਹੈ ਸਰਕਾਰ ਵੱਲੋਂ ਫੀਡ ਆ ਰਹੀ ਜੀ ਫੀਡ ਆ ਰਹੀ ਹੈ ਜੀ ਹਾਂਜੀ ਹਾਂਜੀ ਤੇ ਉਹ ਦੂਜਾ ਰਾਸ਼ਨ ਵਗੈਰਾ ਦੂਜਾ ਰਾਸ਼ਨ ਵੀ ਚਲੋ ਆਏਗਾ ਜੇ ਤਾਂ ਅੱਜ ਨਹੀਂ ਆਇਆ ਆਊਗਾ ਕਿ ਕਿਤਾ ਦੇ ਕੇ ਮੇਰੇ ਰਾਸ਼ਨ ਤੁਹਾਨੂੰ ਇਹ ਇਹ ਕਾਟਾਂ ਦੇ ਦੇ ਰਹੇ ਆਂ ਆਧਾਰ ਕਾਟਾਂ ਦੇ ਤੇ ਸਿਸਟਮ ਵਧੀਆ ਤੁਹਾਨੂੰ ਲੱਗਦਾ ਬਹੁਤ ਵਧੀਆ ਬਹੁਤ ਹੈ ਤਰੰਗ ਦਾ ਰੋਲਾ ਰੱਪਾ ਨਹੀਂ ਪੈਂਦਾ ਬਹੁਤ ਵਧੀਆ ਗੱਲ ਗਈ ਹੈ ਕਿੱਥੋਂ ਦਾ ਰਹਿਣ ਵਾਲਾ ਸੰਘੇੜਾ ਪਿੰਡ ਮੋਗਾ ਜ਼ਿਲ੍ਹਾ ਪਿੰਡ ਦਾ ਹਾਲਤ ਕਿਸ ਤਰ੍ਹਾਂ ਹੈ ਬਹੁਤ ਖਸਤਾ ਹਾਲਤ ਹੈ ਪਾਣੀ ਬਹੁਤ ਜ਼ਿਆਦਾ ਹੈ ਤੁਸੀ ਅੰਦਰੋਂ ਆਏ ਹੋ ਪਾਣੀ ਦੇ ਵਿੱਚੋਂ ਕਿੰਨਾ ਪਾਣੀ ਅੰਦਰ ਸਾਡੇ ਕਮਰਿਆਂ ਦੇ ਵਿੱਚ ਪੈਣ ਸਾਡੇ 3 ਫੁੱਟ 4 ਫੁੱਟ ਹੈ ਓਹੋ ਮੈਂ ਦਾਮ ਜਾਣੀ ਹੈ ਸਾਮਾਨ ਅਸੀਂ ਟੰਗਿਆਂ ਉੱਪਰ ਛੱਡਦੇ ਮੰਦਰੀ ਸਾਡੇ ਜਾ ਕੇ ਦੇਖਣੋ ਤੁਸੀਂ ਹਾਲਤ ਬਹੁਤ ਖਰਾਬ ਹਾਲਤ ਤੁਸੀਂ ਬੇੜੀ ਦੇ ਵਿੱਚ ਨਹੀਂ ਆਏ ਤੈਰ ਕੇ ਆਏ ਹੋ ਕਾਰਨ ਕਿ ਰਿਆ ਉਹ ਬੇੜੀ ਬੇੜੀਆਂ ਇੱਧਰ ਆਈਆਂ ਸਮਾਨ ਕੱਢੀ ਜਾਂਦੇ ਲੋਕ ਇਸ ਕਰਕੇ ਫਿਰ ਮੈਂ ਕਿੱਬ ਚੱਲ ਤਰ ਕੇ ਆਈ ਨੇ ਇਹ ਲਾਈਫ ਸੇਫਟੀ ਜੈਕਟ ਪ੍ਰਸ਼ਾਸਨ ਵੱਲੋਂ ਦਿੱਤੀ ਜੀ ਤੁਹਾਨੂੰ ਹਾਂਜੀ ਕਿੰਨੀ ਇੱਕ ਜੱਟਾਂ ਆਈਆਂ ਸੀ ਦੋ ਚਾਰ ਆਈਆਂ ਸੀ ਕਿਸੇ ਕੋਲ ਸੀਗੀ ਮੈਂ ਤਾਂ ਕਿਸੇ ਕੋਲ ਲੈ ਕੇ ਆਇਆ ਹਾਂ ਹਾਂਜੀ ਅੱਛਾ ਇਹ ਪਾ ਕੇ ਤੁਸੀਂ ਪਾਣੀ ਚ ਇੱਧਰ ਆ ਰਹੇ ਹੋ ਹਾਂਜੀ ਮੈਨੂੰ ਤਰਨਾ ਆਉਂਦਾ ਹੋਰ ਕਿਸੇ ਦੇ ਵਸਦਾ ਨਹੀਂ ਕੰਮ ਹੋਰ ਕਿਸੇ ਨੂੰ ਨਹੀਂ ਵੜਨਾ ਚਾਹੀਦਾ ਪਾਣੀ ਦੇ ਵਿੱਚ ਸਮੇਂ ਨੂੰ ਤਰਨਾ ਆਉਂਦਾ ਕਰਕੇ ਮੈਂ ਰਿਸਕ ਲਿਆ ਕਿੰਨਾ ਪਾਣੀ ਇੱਥੇ ਕਿੰਨਾ ਕਿੰਨਾ ਇੱਥੇ 15 ਫੁੱਟ ਹੈ ਜੀ ਪਿੰਡ ਦੇ ਅੰਦਰ ਪਿੰਡ ਦੇ ਵਿੱਚ ਸਾਰੇ ਦੇ तकरीबन ਪੈ ਗਏ ਕੋਈ ਵਿਰ ਲਈ ਜਿਹੜਾ ਉੱਚਾ ਘਰ ਹੈ ਉਹਦੇ ਵਿੱਚ ਹੈ ਨਹੀਂਗਾ ਬਾਕੀ ਸਾਰੇ ਘਰਾਂ 'ਚ ਕਈ ਦੇ ਦਾਣੇ ਖਰਾਬ ਹੋ ਗਏ ਕਈਆਂ ਦਾ ਸਮਾਨ ਪਿੱਜ ਗਿਆ ਪਾਣੀ ਵਗ ਰਿਹਾ ਹੁਣ ਹਾਂ ਜੀ ਪਾਣੀ ਵਗ ਰਿਹਾ ਤੁਸੀਂ ਦੇਖ ਸਕਦੇ ਜਾਂ ਬਲਵੀਰ ਸਿੰਘ ਬਲਵੀਰ ਸਿੰਘ ਕਿਹੜੇ ਪਿੰਡ ਤੋਂ ਆ ਗਏ ਤੁਸੀਂ ਕਿਹੜੇ ਤੋਂ ਕਿਹੜੇ ਦੇ ਕੀ ਹਾਲਾਤ ਨੇ ਇਸ ਵੇਲੇ ਬਹੁਤ ਮੰਦਾ ਜੀ ਪਾਣੀ ਦੀ ਗੱਲ ਕਰੀਏ ਪਾਣੀ ਦੀ ਗੱਲ ਕਰੀਏ ਪਾਣੀ ਕੋਈ ਚੀਜ਼ ਨਹੀਂ ਬਚੀ ਕਿੰਨੇ ਕਿੰਨਾ ਪਾਣੀ ਅਫੇਲ ਕਰਾ ਜਾ ਗਿਆ ਹੈ 50 ਚਰ ਫਟੇਗਾ ਚਰ ਚਰ ਫਟੇਗਾ ਹਾਂਜੀ ਤੇ ਕਿੱਦਾਂ ਫਿਰ ਤੁਹਾਨੂੰ ਬਾਹਰ ਕੱਢ ਲਿਆ ਪਿੰਡ ਤੋਂ ਹਾਂਜੀ ਬਾਹਰ ਸਾਨੂੰ ਬਾਹਰ ਕੱਢ ਲਿਆ ਪਿੰਡ ਦਾ ਬਾਹਰ ਆ ਗਏ ਬੇੜੀਆਂ ਨੇ ਹਾਂਜੀ ਤੇ ਕੁਰਸੀ ਬਾਹਰ ਦੇ ਬੈਠੇ ਹੋ ਹਾਂਜੀ ਤੁਸੀਂ ਬਾਹਰ ਦੇ ਜੇ ਰਾਸ਼ਣ ਦੀ ਗੱਲ ਕਰੀਏ ਤਾਂ ਰਾਸ਼ਣ ਮਿਲ ਰਿਹਾ ਸਰਕਾਰ ਵੱਲੋਂ ਹਾਂਜੀ ਮਿਲ ਰਿਹਾ ਜੀ ਹਾਂ ਹਜ਼ਾਰ ਕਟ ਤੇ ਮਿਲ ਜਾਂਦਾ ਹਜ਼ਾਰ ਕਟ ਤੇ ਹਾਂਜੀ ਤੇ ਕਿਵੇਂ ਲੱਗਦੀ ਹੈ ਜਦੋਂ ਸਾਰੀਆਂ ਚੀਜ਼ਾਂ ਮਿਲ ਰਹੀਆਂ ਸਰਕਾਰ ਵੱਲੋਂ ਵਧੀਆ ਤਾਂ ਕਿਵੇਂ ਬੜੀਆਂ ਵੰਡੀਆਂ ਲੱਗੀਆਂ ਬਹੁਤ ਚੰਗੀ ਗੱਲ ਹੈ ਬਹੁਤ ਚੰਗੀ ਗੱਲ ਹੈ ਹਾਂਜੀ